ਕੱਪੜੇ ਕਿਉਂ ਲਾਹ ਦਿੰਦੇ ਹੋ? ਮੈਂ ਇੱਕ ਵੀਡੀਓ ਦੇਖੀ, ਉਹਦੇ 'ਚ ਬਨੈਣ ਪਾਈ ਹੋਈ ਹੈ ਤੁਹਾਡੇ। ਇਹ ਕੁਛ ਕਰਨ ਦੀ ਕੀ ਲੋੜ ਪੈਂਦੀ ਹੈ?
ਇਹ ਲੋਕਾਂ ਦਾ ਨਾ ਬੜਾ ਵੱਡਾ ਵਹਿਮ ਹੈ, ਉਹਦੇ ਕੱਪੜੇ ਲਾਹ ਕੇ ਕੁਝ ਹੋ ਜਾਂਦਾ ਹੈ। ਇੱਕ ਦਿਨ ਬਹੁਤ ਜ਼ਿਆਦਾ ਗਰਮੀ ਲੱਗੀ, ਉਤਾਰਤੇ, ਕੋਈ ਇਹ ਥੋੜੀ ਹੈ।
ਹਾਂ, ਗਰਮੀ ਲੱਗੀ ਤਾਂ ਕੱਪੜੇ, ਹੁਣ ਤੁਸੀਂ ਆ ਵੀ ਲਈ ਬੈਠੇ ਹੋ, ਠੰਡ ਲੱਗੀ ਹੈ ਤੁਹਾਨੂੰ, ਫਿਰ ਜੇ ਇੱਥੇ ਗਰਮੀ ਲੱਗਣ ਲੱਗ ਜੇ ਇੰਟਰਵਿਊ 'ਚ ਲਾਹ ਥੋੜੀ ਦਿਓਗੇ ਤੁਸੀਂ, ਬਨੈਣ 'ਚ ਹੋ ਜਾਓਗੇ।
ਹਾਂ, ਨੈਚੁਰਲੀ ਹੈ। ਉਹ ਉਤਾਰ ਉਤਾਰ ਲਾਂਗੇ ਆਪਾਂ ਨੂੰ, ਟੈਨਸ਼ਨ ਹੈ? ਮਸਤ ਹੈ ਯਾਰ, ਕੀ ਟੈਨਸ਼ਨ ਹੈ?
ਮਸਤ ਦਾ ਮਤਲਬ ਕੱਪੜੇ ਲਾਹ ਦਿਓ। ਇਹ ਕੀ ਮੈਸੇਜ ਜਾ ਰਿਹਾ ਸਮਾਜ ਦੇ ਵਿੱਚ?
ਨਹੀਂ ਨਹੀਂ,
ਤੁਸੀਂ ਇੱਕ ਆਪਾਂ ਚੰਗੇ ਸਮਾਜ ਦੀ ਕਲਪਨਾ ਕਰਦੇ ਹਾਂ।
ਬਿਲਕੁਲ।
ਇੱਕ ਹੋਰ ਬਾਬਾ ਜੀ ਨੇ ਕੋਈ ਸ਼ਾਇਦ ਨਕੋਦਰ ਨਾਲ ਹੀ ਜੁੜੇ ਹੋਏ ਹੈ, ਉਹਨਾਂ ਦੀ ਜੀਭ ਬਾਹਰ ਹੁੰਦੀ ਹੈ, ਥੋੜੇ ਮੇਰੇ ਵਰਗੇ ਹੈਲਦੀ ਜੇ ਨੇ ਬਹੁਤ।
ਹਿੰਦੂ ਸਰਦਾਰ?
ਨਹੀਂ ਨਹੀਂ ਨਹੀਂ, ਸ਼ਾਇਦ ਉਮਰ ਵੀ ਘੱਟ ਲੱਗਦੀ ਹੈ ਉਹਨਾਂ ਦੀ, ਬੱਚੇ ਜੇ ਲੱਗਦੇ ਆ ਉਹ। ਉਹ ਵੀ ਕੱਪੜਿਆਂ 'ਚ ਨਹੀਂ ਹੁੰਦੇ, ਤਾਂ ਕੀ ਉਹ ਵੀ ਮਸਤੀ ਹੈ?
ਨਹੀਂ ਨਹੀਂ, ਐਸਾ ਕੁਝ ਨਹੀਂ ਹੈਗਾ ਜੀ। ਕਿਸੇ ਵੇਲੇ ਕੋਈ ਬਹੁਤ ਜ਼ਿਆਦਾ ਗਰਮੀ ਲੱਗੀ ਹੋ, ਮੈंने ਉਤਾਰਤੇ ਉਹਨੇ, ਇੱਦਾਂ ਦਾ ਕੋਈ ਸਿਸਟਮ ਨਹੀਂ। ਇੱਦਾਂ ਕਦੀ ਨਹੀਂ ਹੋ ਸਕਦਾ ਮੈਂ ਕੋਈ ਕੱਪੜੇ ਲਾਹ ਕੇ ਕੁਝ ਸਪੈਸ਼ਲ ਕੁਝ ਕਰ ਰਿਹਾ, ਐਸਾ ਕੁਝ ਨਹੀਂ ਹੈਗਾ।
ਤੁਸੀਂ ਅਕਸਰ ਹੀ ਲਾਹ ਦਿੰਦੇ ਹੋ ਫਿਰ ਇੱਥੇ? ਅਕਸਰ ਹੀ ਮੈਂ ਵੀਡੀਓ ਦੇਖੀ ਤੁਹਾਡੀ ਕੱਲ ਕਿ ਬਨੈਣ 'ਚ ਬੈਠੇ ਹੋ ਔਰ ਸਿਰ ਤੁਹਾਡਾ ਪਿੱਛੇ ਗਾਣੇ ਚੱਲ ਰਹੇ ਆ ਬਹੁਤ ਤੇਜ਼ ਤੇਜ਼।
ਨਹੀਂ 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 ਨਹੀਂ, ਲਾਈਟ ਗਈ ਹੋਊਗੀ। ਮੈਂ ਦੱਸਦਾ, ਮੈਂ ਗਾਣੇ ਨਹੀਂ ਚੱਲ ਰਹੇ, ਗਾਣੇ ਨਹੀਂ ਚੱਲ ਰਹੇ, ਸ਼ਬਦਾਂ ਨੂੰ ਬਦਲ- ਬਦਲੋ ਆਪਣੇ ਨੂੰ।
ਹਾਂਜੀ ਜੀ,
ਗਾਣੇ ਨਹੀਂ ਚੱਲ ਰਹੇ, ਪਰਮਾਤਮਾ ਦਾ ਨਾਮ ਚੱਲ ਰਿਹਾ ਪ੍ਰੋਪਰ ਸੁਣੋ ਉਹਨਾਂ ਨੂੰ।
ਉਹ ਕੀ ਹੈ? ਉਹ ਕਵਾਲੀ ਹੈ, ਕੀ ਹੈ?
ਯਸ਼ ਚੱਲ ਰਿਹਾ, ਯਸ਼ ਪਰਮਾਤਮਾ ਦਾ, ਮਤਲਬ ਪੀਰਾਂ ਦਾ ਯਸ਼।